ਜੈ ਭੋਲੇਨਾਥ ਦੀ। ਮੈਂ ਮਹੰਤ ਦਿਨੇਸ਼ਪੁਰੀ, ਪ੍ਰਾਚੀਨ ਮੰਦਿਰ ਸੰਗਲਾਂ ਵਾਲਾ ਸ਼ਿਵਾਲਾ ਤੋਂ ਸਾਰੇ ਸ਼ਿਵ ਭਗਤਾਂ ਨੂੰ ਭਗਵਾਨ ਭੋਲੇਨਾਥ ਜੀ ਦਾ ਆਸ਼ੀਰਵਾਦ ਦੇਣਾ। ਇਹ ਸ਼ਿਵਾਲਾ ਅੱਠ ਸੌ ਤੋਂ ਹਜ਼ਾਰ ਸਾਲ ਪੁਰਾਣਾ। ਇਸ ਸ਼ਿਵਾਲੇ ਵਿੱਚ ਮੇਰੇ ਭਗਵਾਨ ਸ਼ੰਕਰ ਭੋਲੇਨਾਥ ਜੀ ਸਾਕਸ਼ਾਤ ਪ੍ਰਗਟ ਹੈ। ਇੱਥੇ ਸ਼ਿਵਲਿੰਗ ਸਥਾਪਿਤ ਨਹੀਂ ਕੀਤਾ ਗਿਆ।
ਸੰਗਤਾਂ ਵੀ ਕਿੱਥੋਂ ਕਿੱਥੋਂ ਜਿਹੜੀਆਂ ਹੈਗੇ ਜੁੜਦੀਆਂ?
ਸੰਗਤਾਂ ਤਾਂ ਅਪਾਰ ਹੈ ਜੀ। ਇਸ ਵਾਰੀ ਸ਼ਿਵਰਾਤਰੀ ਦਾ ਤਾਂ ਮਹਾਕੁੰਭ ਸੀ, ਹਰ ਵਾਰ ਹੀ ਹੁੰਦਾ, ਪਰ ਇਸ ਵਾਰੀ ਬਹੁਤ ਜ਼ਿਆਦਾ ਸੀ। ਬਹੁਤ ਤਾਦਾਦ ਦੇ ਵਿੱਚ ਮੇਰੇ ਭੋਲੇਨਾਥ ਜੀ ਤੇ ਕਾਵੜ ਚੜ੍ਹੀ ਹੈ। ਕਾਵੜ ਜਿਹੜੀ ਹੈ ਹਰਿਦੁਆਰ ਤੋਂ, ਰਿਸ਼ੀਕੇਸ਼ ਤੋਂ, ਪ੍ਰਯਾਗਰਾਜ ਤੋਂ, ਸੰਗਮ ਤੋਂ, ਬਹੁਤ ਦੁਨੀਆ ਦੂਰੋਂ ਦੂਰੋਂ।
ਤੇ ਇੱਥੇ ਆ ਕੇ ਭੋਲੇਨਾਥ ਨੂੰ ਮਨਾਉਣ ਦਾ ਕੀ ਤਰੀਕਾ?
ਤੁਸੀਂ ਸ਼ਰਧਾ ਨਾਲ, ਸੱਚੇ ਮਨ ਨਾਲ ਮੇਰੇ ਭਗਵਾਨ ਭੋਲੇਨਾਥ ਦੇ ਮੰਦਰ ਆਓ, ਸਿਰਫ ਇੱਕ ਲੋਟਾ, ਇੱਕ ਬੂੰਦ ਜਲ ਦੀ ਚੜਾਓਗੇ, ਮੇਰੇ ਭਗਵਾਨ ਸ਼ੰਕਰ ਉਹਦੇ ਨਾਲ ਪ੍ਰਸੰਨ ਹੋ ਜਾਂਦੇ ਆ। ਉਹ ਆਦਿ ਅਨਾਦਿ ਮਹਾਦੇਵ ਹੈ, ਭੋਲੇਨਾਥ ਹੈ, ਉਹਨਾਂ ਤੋਂ ਬਹੁਤ ਜਲਦੀ ਪ੍ਰਸੰਨ ਹੁੰਦੇ ਆ। ਭਗਵਾਨ ਸ਼ੰਕਰ ਦੇ ਪ੍ਰਿਯ ਫਲ ਹੈ, ਬੇਰ ਆ ਜਾਂਦਾ, ਬੇਲ ਪੱਤਰ ਹੈ ਭਗਵਾਨ ਸ਼ੰਕਰ ਦੇ, ਕਿਉਂਕਿ ਮਾਂ ਪਾਰਵਤੀ ਜੀ ਨੇ ਉਹਦਾ ਸੇਵਨ ਕੀਤਾ। ਤੁਹਾਡੀ ਜੋ ਸ਼ਰਧਾ ਹੈ ਤੁਸੀਂ ਦੁੱਧ ਚੜਾਓ, ਜੋ ਤੁਹਾਡੀ ਸ਼ਰਧਾ ਤੁਸੀਂ ਚੜਾਓ ਅਤੇ ਮਹਾਰਾਜ ਦਾ ਦਰਸ਼ਨ ਲਓ, ਆਸ਼ੀਰਵਾਦ ਲਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਪਿਆਰੇ ਜਿਹੇ ਸ਼ਹਿਰ ਲੁਧਿਆਣੇ ਦੇ ਪ੍ਰਾਚੀਨ ਸੰਗਲਾਂ ਵਾਲੇ ਸ਼ਿਵਾਲੇ ਮੰਦਿਰ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ ਮਹੰਤ ਦਿਨੇਸ਼ ਜੀ ਮੌਜੂਦ ਨੇ। ਗੱਲਬਾਤ ਕਰਾਂਗੇ, ਜਾਣਾਂਗੇ ਮੰਦਿਰ ਕਿੰਨਾ ਪੁਰਾਣਾ ਹੈ ਤੇ ਨਾਮ ਸੰਗਲਾਂ ਵਾਲੇ ਸ਼ਿਵਾਲੇ ਕਿਉਂ ਪਿਆ। har har mahadev.
ਜੈ ਭੋਲੇਨਾਥ ਦੀ। ਮੈਂ ਮਹੰਤ ਦਿਨੇਸ਼ਪੁਰੀ, ਪ੍ਰਾਚੀਨ ਮੰਦਿਰ ਸੰਗਲਾਂ ਵਾਲਾ ਸ਼ਿਵਾਲਾ ਤੋਂ ਸਾਰੇ ਸ਼ਿਵ ਭਗਤਾਂ ਨੂੰ ਭਗਵਾਨ ਭੋਲੇਨਾਥ ਜੀ ਦਾ ਆਸ਼ੀਰਵਾਦ ਦੇਣਾ, ਉਹ ਤੰਦਰੁਸਤ ਰਹਿਣ। ਜਿਵੇਂ ਕਿ ਤੁਸੀਂ ਪੁੱਛਿਆ ਇਹ ਸ਼ਿਵਾਲਾ ਕਿੰਨਾ ਪੁਰਾਣਾ ਜੀ, ਇਹ ਸ਼ਿਵਾਲਾ ਅੱਠ ਸੌ ਤੋਂ ਹਜ਼ਾਰ ਸਾਲ ਪੁਰਾਣਾ। ਇਸ ਸ਼ਿਵਾਲੇ ਵਿੱਚ ਮੇਰੇ ਭਗਵਾਨ ਸ਼ੰਕਰ ਭੋਲੇਨਾਥ ਜੀ ਸਾਕਸ਼ਾਤ ਪ੍ਰਗਟ ਹੈ। ਇੱਥੇ ਸ਼ਿਵਲਿੰਗ ਸਥਾਪਿਤ ਨਹੀਂ ਕੀਤਾ ਗਿਆ। ਇਸ ਮੰਦਰ ਦੀ ਪ੍ਰਥਾ ਹੈ ਗੁਰੂ ਚੇਲਾ ਦੀ। ਜਿਵੇਂ ਹੁਣ ਮੇਰੇ ਪਿਤਾ ਜੀ ਮੇਰੇ ਗੁਰੂ ਹੈ, ਮੈਂ ਉਹਨਾਂ ਦਾ ਚੇਲਾ। ਅੱਗੇ ਆਉਣ ਵਾਲੇ ਟਾਈਮ 'ਚ ਮੈਂ ਗੁਰੂ ਹੋਊਂਗਾ, ਅੱਗੇ ਮੇਰੇ ਬੱਚੇ ਚੇਲਾ ਹੋਣਗੇ। ਇੱਦਾਂ ਹੀ ਪੀੜ੍ਹੀ ਦਰ ਪੀੜ੍ਹੀ ਚੱਲਦੇ ਜਾ ਰਿਹਾ ਜੀ। ਬਾਕੀ ਜਿੱਥੇ ਤੱਕ ਤੁਸੀਂ ਪੁੱਛਿਆ ਇਹਦਾ ਨਾਮ ਸੰਗਲਾਂ ਵਾਲਾ ਸ਼ਿਵਾਲਾ ਕਿਉਂ ਪਿਆ, ਜਦੋਂ ਇੱਥੇ ਭਗਵਾਨ ਸ਼ੰਕਰ ਜੀ ਪ੍ਰਗਟ ਹੋਏ ਸੀਗੇ, ਇੱਥੇ ਸੰਤ ਸੀਗੇ, ਮਹੰਤ ਸੀਗੇ ਅਲਖਪੁਰੀ ਜੀ ਬਾਬਾ ਜੀ, ਤਾਂ ਉਹਨਾਂ ਨੇ ਇਸ ਭਗਵਾਨ ਭੋਲੇਨਾਥ ਦੀ ਪਿੰਡੀ ਨੂੰ ਸੰਗਲਾਂ ਨਾਲ ਪ੍ਰਕਿਉਰ ਕੀਤਾ ਸੀਗਾ, ਚਾਰੋਂ ਤਰਫ ਬਾਉਂਡਰੀ ਬਣਾਈ ਸੀ। ਇਸ ਕਰਕੇ ਇਸ ਮੰਦਰ ਦਾ ਨਾਮ ਸੰਗਲਾਂ ਵਾਲਾ ਸ਼ਿਵਾਲਾ ਪਿਆ। ਅਤੇ ਤੁਸੀਂ ਜਿਵੇਂ ਦੇਖਿਆ ਮੰਦਰ ਦੀ ਪੌੜੀਆਂ ਚੜ੍ਹ ਕੇ ਦੋਨੋਂ ਤਰਫ ਸੰਗਲ ਲੱਗੇ ਹੋਏ ਆ। ਕੋਈ ਅਗਰ ਬੰਦਾ ਇੱਥੇ ਆ ਕੇ ਮੁਰਾਦ ਮੰਗੇ ਵੀ ਮੇਰੀ ਭੋਲੇਨਾਥ ਪੂਰੀ ਕਰਨਾ, ਮੈਂ ਸੰਗਲ ਚੜ੍ਹਾਊਂਗਾ, ਤਾਂ ਮੇਰੇ ਭੋਲੇਨਾਥ ਦਿਨਾਂ 'ਚ ਨਹੀਂ, ਸਾਲਾਂ 'ਚ ਨਹੀਂ, ਘੰਟਿਆਂ 'ਚ ਨਹੀਂ, ਮਿੰਟਾਂ 'ਚ ਮੁਰਾਦ ਪੂਰੀ ਕਰਦੇ ਜੀ।
ਤੇ ਮੀਨਸ ਜਿਸ ਤਰੀਕੇ ਆਪਾਂ ਦੇਖਿਆ ਕਿ ਇੱਥੇ ਨਾਮ ਸੰਗਲਾਂ ਵਾਲੇ ਸ਼ਿਵਾਲੇ ਪਿਆ ਹੋਇਆ, ਸੰਗਤਾਂ ਵੀ ਕਿੱਥੋਂ ਕਿੱਥੋਂ ਜਿਹੜੀਆਂ ਹੈਗੇ ਜੁੜਦੀਆਂ ਨੇ?
ਸੰਗਤਾਂ ਤਾਂ ਅਪਾਰ ਹੈ ਜੀ। ਇਸ ਵਾਰੀ ਸ਼ਿਵਰਾਤਰੀ ਦਾ ਤਾਂ ਮਹਾਕੁੰਭ ਸੀ, ਹਰ ਵਾਰ ਹੀ ਹੁੰਦਾ, ਪਰ ਇਸ ਵਾਰੀ ਬਹੁਤ ਜ਼ਿਆਦਾ ਸੀ। ਇਸ ਵਾਰ ਬਹੁਤ ਤਾਦਾਦ ਦੇ ਵਿੱਚ ਮੇਰੇ ਭੋਲੇਨਾਥ ਜੀ 'ਤੇ ਕਾਵੜ ਚੜ੍ਹੀ ਹੈ। ਕਾਵੜ ਜਿਹੜੀ ਹੈ ਹਰਿਦੁਆਰ ਤੋਂ, ਰਿਸ਼ੀਕੇਸ਼ ਤੋਂ, ਪ੍ਰਯਾਗਰਾਜ ਤੋਂ, ਸੰਗਮ ਤੋਂ, ਬਹੁਤ ਦੁਨੀਆ ਦੂਰੋਂ ਦੂਰੋਂ। ਔਰ ਸ਼ਿਵਰਾਤਰੀ ਵਾਲੇ ਦਿਨ ਜੁਡੀਸ਼ਰੀ ਵੀ, ਐਗਜ਼ੀਕਿਊਟਿਵ ਵੀ ਅਤੇ ਹਰ ਇੱਕ ਤਰ੍ਹਾਂ ਦੇ ਬੰਦੇ, ਲੈਜਿਸਲੇਚਰ ਵੀ, ਸਾਰੇ ਇੱਥੇ ਸ਼ਿਵ ਭਗਤ ਪਹੁੰਚੇ ਅਤੇ ਭੋਲੇਨਾਥ ਦੇ ਦਰਸ਼ਨ ਕੀਤੇ ਉਹਨਾਂ ਨੇ ਅਤੇ ਮਨ ਬਹੁਤ ਪ੍ਰਸੰਨ ਹੋਇਆ। ਇਸ ਵਾਰੀ ਸ਼ਿਵਰਾਤਰੀ ਬਹੁਤ ਸੁੰਦਰ ਸੀ ਜੀ।
ਜਿਵੇਂ ਤੁਸੀਂ ਦੱਸਿਆ ਪੀੜ੍ਹੀ ਦਰ ਪੀੜ੍ਹੀ ਤੇ ਚੱਲਦਾ ਆ ਰਿਹਾ, ਤੇ ਇਸ ਸਮੇਂ ਕਿੰਨਵੀਂ ਪੀੜ੍ਹੀ ਹੈ ਜਿਹੜੀ ਇੱਥੇ ਸੇਵਾ ਕਰ ਰਹੀ ਹੈ?
ਪੀੜ੍ਹੀ ਦੇਖੋ, ਜਿੱਥੇ ਤੱਕ ਮੈਨੂੰ ਹੈ ਥੋੜ੍ਹਾ ਜਿਹਾ ਆਈਡੀਆ ਹੈ, ਤਾਂ ਜਿੰਨੀਆਂ ਕੁ ਸਮਾਧਾਂ ਅੰਦਰ ਬਣੀਆਂ ਉਸ ਹਿਸਾਬ ਨਾਲ ਮੇਰੇ ਹਿਸਾਬ ਨਾਲ ਚੌਦ੍ਹਵੀਂ ਪੰਦਰ੍ਹਵੀਂ ਪੀੜ੍ਹੀ ਹੋਊਗੀ ਜੀ ਇਹ, ਕਿਉਂਕਿ ਅੰਦਰ ਸਾਡੇ ਜਦੋਂ ਡੈਥ ਹੁੰਦੀ ਹੈ, ਜਦੋਂ ਜੋਤੀ ਜੋਤ ਸਮਾਉਂਦੇ ਮਹੰਤ, ਤਾਂ ਉਹਨਾਂ ਨੂੰ ਜਲਾਉਣ ਦੀ ਪ੍ਰਥਾ ਨਹੀਂ, ਉਹਨਾਂ ਨੂੰ ਸਮਾਧੀ ਦਿੱਤੀ ਜਾਂਦੀ ਹੈ। ਔਰ ਆਲਮੋਸਟ ਜਿੰਨੇ ਮਹੰਤ ਉਹਨਾਂ ਦੀ ਸਾਰੀਆਂ ਸਮਾਧੀਆਂ ਸ਼ਿਵਾਲੇ ਦੇ ਅੰਦਰ ਹੀ ਹੈ। ਅਤੇ ਮੇਰੇ ਹਿਸਾਬ ਨਾਲ ਬਾਰਾਂ ਤੋਂ ਪੰਦਰਾਂ ਸਮਾਧੀਆਂ ਤਾਂ ਹੈ ਜਿਹੜੀਆਂ ਸਾਡੀ ਹੋਂਦ 'ਚ ਹੈਗੀਆਂ, ਜਿਹੜੀ ਇਸ ਵੇਲੇ ਪ੍ਰੈਜ਼ੈਂਟ ਹੈ, ਜਿਹੜੀ ਬਾਈ ਨੇਮ ਹੈਗੀਆਂ ਜੀ।
ਤੇ ਜਿਵੇਂ ਕਿ ਭੋਲੇਨਾਥ ਦਾ ਨਾਮ ਹੈ ਭੋਲੇਨਾਥ ਹੈ, ਤੇ ਮੀਨਸ ਆਰਾਮ ਭੋਲੇ ਇੰਨੇ ਕੁ ਭੋਲੇ ਨੇ ਵੀ ਕਿਸੇ ਵੀ ਤਰੀਕੇ ਨਾਲ ਮੰਨ ਜਾਂਦੇ ਨੇ, ਹੈ ਨਾ? ਤੇ ਇੱਥੇ ਆ ਕੇ ਭੋਲੇਨਾਥ ਨੂੰ ਮਨਾਉਣ ਦਾ ਕੀ ਤਰੀਕਾ?
ਤੁਸੀਂ ਸ਼ਰਧਾ ਨਾਲ, ਸੱਚੇ ਮਨ ਨਾਲ ਮੇਰੇ ਭਗਵਾਨ ਭੋਲੇਨਾਥ ਦੇ ਮੰਦਰ ਆਓ, ਸਿਰਫ ਇੱਕ ਲੋਟਾ, ਇੱਕ ਬੂੰਦ ਜਲ ਦੀ ਚੜਾਓਗੇ, ਮੇਰੇ ਭਗਵਾਨ ਸ਼ੰਕਰ ਉਹਦੇ ਨਾਲ ਪ੍ਰਸੰਨ ਹੋ ਜਾਂਦੇ ਆ। ਉਹ ਆਦਿ ਅਨਾਦਿ ਮਹਾਦੇਵ ਹੈ, ਭੋਲੇਨਾਥ ਹੈ, ਉਹਨਾਂ ਤੋਂ ਬਹੁਤ ਜਲਦੀ ਪ੍ਰਸੰਨ ਹੁੰਦੇ ਆ। ਚਾਹੇ ਤੁਸੀਂ ਜਲ ਚੜਾਓ, ਉਹਨਾਂ ਨੂੰ ਕਿਸੇ ਚੀਜ਼ ਨਾਲ ਕੁਛ ਨਹੀਂ ਹੈ ਜੀ, ਸਿਰਫ ਸ਼ਰਧਾ ਚਾਹੀਦੀ ਹੈ ਤੁਹਾਡੇ ਅੰਦਰ ਜੀ।
ਤੇ ਜਿਵੇਂ ਅ, ਸੰਗਤ ਕਹਿੰਦੀ, ਲੋਕ ਕਹਿੰਦੇ ਨੇ ਵੀ ਅ, ਦਹੀਂ ਚੜ੍ਹਾਉਣਾ ਚਾਹੀਦਾ, ਗੰਨੇ ਦਾ ਜੂਸ ਚੜ੍ਹਾਉਣਾ ਚਾਹੀਦਾ, ਉਹਨਾਂ ਨਾਲ ਵੀ ਕੁਛ ਅਲੱਗ ਫਰਕ ਪੈਂਦਾ ਜਾਂ ਉਹ ਜਲ ਨਾਲ ਵੀ ਖੁਸ਼ ਹੋ ਜਾਂਦੇ ਨੇ?
ਜਿਵੇਂ ਭਗਵਾਨ ਸ਼ੰਕਰ ਦੇ ਪ੍ਰਿਯ ਫਲ ਹੈ, ਬੇਰ ਆ ਜਾਂਦਾ, ਬੇਲ ਪੱਤਰ ਹੈ ਭਗਵਾਨ ਸ਼ੰਕਰ ਦੇ, ਕਿਉਂਕਿ ਮਾਂ ਪਾਰਵਤੀ ਜੀ ਨੇ ਉਹਦਾ ਸੇਵਨ ਕੀਤਾ ਸੀ ਜਦੋਂ ਭਗਵਾਨ ਸ਼ੰਕਰ ਦੀ ਸੇਵਾ ਕੀਤੀ, ਪੂਜਾ ਕੀਤੀ, ਉਹਨਾਂ ਨੂੰ ਪਾਇਆ, ਤਾਂ ਭਗਵਾਨ ਸ਼ੰਕਰ ਤਾਂ ਗੰਨੇ ਦਾ ਰਸ ਚੜ੍ਹਦਾ। ਇਹ ਨਿਯਮ ਦੇ ਨਾਲ ਹੀ ਹੈ ਜੀ, ਕਿਉਂਕਿ ਕੁਛ ਜੋਤਿਸ਼ ਦੇ ਵਿੱਚ ਛੋਟਾ ਮੋਟਾ ਉਪਾਅ ਵੀ ਹੁੰਦਾ ਜੀ, ਭਗਵਾਨ ਸ਼ੰਕਰ ਦੀ ਇਹ ਚੀਜ਼ ਚੜ੍ਹਾਓ ਤਾਂ ਦੇਖੋ ਉਹ ਤਾਂ ਦੇਣ ਵਾਲੇ ਹੈ ਜੀ, ਉਹ ਮੰਗਦੇ ਕਦੇ ਕੁਛ ਨਹੀਂ ਹੈ ਜੀ। ਉਹ ਤਾਂ ਤੁਹਾਡੀ ਸ਼ਰਧਾ, ਤੁਸੀਂ ਜੋ ਮਰਜ਼ੀ ਭਗਵਾਨ ਸ਼ੰਕਰ ਦੇ ਚੜ੍ਹਾਓ, ਦੁੱਧ ਚੜ੍ਹਾਓ, ਦਹੀਂ ਚੜ੍ਹਾਓ ਅਤੇ ਦੇਸੀ ਘਿਓ ਨਾਲ ਮਾਲਿਸ਼ ਕਰੋ, ਭਗਵਾਨ ਸ਼ੰਕਰ ਉਹਦੇ ਨਾਲ ਪ੍ਰਸੰਨ ਹੋ ਜਾਂਦੇ ਜੀ। ਉਹ ਤਾਂ ਦੇਵਾ ਦੇਵ ਮਹਾਦੇਵ ਹੈ, ਉਹ ਤਾਂ ਦੇਣਾ ਦੇ ਦੋਨੋਂ ਹੱਥਾਂ ਨਾਲ ਵੰਡ ਰਹੇ ਆ ਜੀ। ਤਾਂ ਤੁਹਾਡੀ ਜੋ ਸ਼ਰਧਾ ਹੈ, ਤੁਸੀਂ ਦੁੱਧ ਚੜ੍ਹਾਓ, ਜੋ ਤੁਹਾਡੀ ਸ਼ਰਧਾ ਤੁਸੀਂ ਚੜ੍ਹਾਓ ਅਤੇ ਮਹਾਰਾਜ ਦਾ ਦਰਸ਼ਨ ਲਓ, ਆਸ਼ੀਰਵਾਦ ਲਓ ਜੀ।
ਮੈਂ ਤਾਂ ਇੱਕ ਚੀਜ਼ ਪੁੱਛਣਾ ਚਾਹੂੰਗਾ, ਅੱਜ ਕੱਲ੍ਹ ਰੀਲਾਂ ਦਾ ਯੁੱਗ ਹੈ ਅਤੇ ਮੀਨਸ ਉਸ ਚੀਜ਼ ਤੋਂ ਇਨਫਲੂਐਂਸ ਹੋ ਕੇ ਨਾ ਲੋਕ ਮੁੰਦਰਾ ਬਹੁਤ ਕਰਨ ਲੱਗ ਗਏ ਨੇ, ਹ- ਸ਼ਿਵਲਿੰਗ ਦੇ ਉੱਤੇ ਖੜ੍ਹ ਕੇ ਅਤੇ ਮੁੰਦਰਾ ਕਰਦੇ ਨੇ, ਫਿਰ ਉਸਦੀਆਂ ਰੀਲਾਂ ਅਪਲੋਡ ਹੁੰਦੀਆਂ ਨੇ। ਕੀ ਉਹ ਮੁੰਦਰਾ ਜਿਹੜੀਆਂ ਕਰਨੀਆਂ ਸਹੀ ਨੇ?
ਦੇਖੋ, ਭਗਵਾਨ ਸ਼ੰਕਰ ਦੇ ਅੱਗੇ ਮੱਥਾ ਟੇਕਣਾ, ਤੁਸੀਂ ਹੱਥ ਜੋੜ ਕੇ ਸੱਚੇ ਮਨ ਨਾਲ ਮੱਥਾ ਟੇਕ ਲਓ, ਲੇਕਿਨ ਸ਼ਾਸਤਰਾਂ ਦੇ ਵਿੱਚ ਵਿਧੀ ਦੇ ਵਿੱਚ ਭਗਵਾਨ ਸ਼ੰਕਰ ਦੀ ਕਈ ਮੁਦਰਾਵਾਂ ਹੈਗੀਆਂ ਜਿਨ੍ਹਾਂ ਤੁਸੀਂ ਮੱਥਾ ਟੇਕ ਸਕਦੇ ਹੋ, ਲੇਕਿਨ ਆਮ ਪਬਲਿਕ ਨੂੰ ਨਹੀਂ ਪਤਾ, ਕਿਉਂਕਿ ਉਹ ਜਿਹੜੇ ਉੱਚ ਕੋਟੀ ਦੇ ਮਹੰਤ ਹੈ, ਮੰਡਲੇਸ਼ਵਰ ਹੈ, ਮਹਾਮੰਡਲੇਸ਼ਵਰ ਹੈ, ਨਾਗੇ ਸੰਤ ਹੈ ਸਾਡੇ, ਉਹਨਾਂ ਦੇ ਵੱਲੋਂ ਉਹ ਭਗਵਾਨ ਸ਼ੰਕਰ ਨੂੰ ਆਪਣਾ ਸਭ ਕੁਛ ਅਰਪਣ ਕਰਨ ਦਾ ਇੱਕ ਤਰੀਕਾ ਹੁੰਦਾ ਜੀ ਉਹ। ਅਤੇ ਮੇਰੀ ਇਹੀ ਬੇਨਤੀ ਹੈ ਵੀ ਭਗਵਾਨ ਸ਼ੰਕਰ ਦੇ ਜਲ ਚੜ੍ਹਾਓ, ਮੱਥਾ ਟੇਕੋ, ਉਹ ਇਹਨਾਂ ਨਾਲ ਪ੍ਰਸੰਨ ਹੋ ਜਾਂਦੇ। ਬਾਕੀ ਇਹ ਮੁਦਰਾਵਾਂ ਜਿਹੜੀਆਂ ਹੈਗੀਆਂ ਇਹ ਸ਼ਾਸਤਰਾਂ 'ਚ ਵਿਧੀ ਅਨੁਸਾਰ ਹੈ, ਇਹਦੀ ਵਿਧੀ ਅਨੁਸਾਰ ਹੀ ਪਾਲਣ ਹੁੰਦਾ ਵਾ। ਕੋਈ ਇਹਦੇ ਵਾਸਤੇ ਕੋਈ ਮਤਲਬ ਇਹ ਨਹੀਂ ਹੈ ਕੋਈ ਪਰਟੀਕੂਲਰ ਹਰ ਇੱਕ ਬੰਦਾ ਕਰੇ। ਅਗਰ ਇਹ ਕਰਨਾ ਚਾਹਵੇ ਤਾਂ ਉਹਨਾਂ ਨੂੰ ਇਹਦੇ ਬਾਰੇ ਪੂਰਾ ਗਿਆਨ ਹੋਣਾ ਚਾਹੀਦਾ ਅਤੇ ਇਹ ਸਿੱਖਣੀ ਚਾਹੀਦੀ ਕਿਸੇ ਗੁਰੂ ਨੂੰ ਧਾਰ ਕੇ।
ਯਾਨੀ ਗੁਰੂ ਦੀਕਸ਼ਾ ਹੋਣੀ ਚਾਹੀਦੀ ਹੈ ਇਹਦੇ ਵਾਸਤੇ।
ਬਿਲਕੁਲ ਹੰਡਰਡ ਪਰਸੈਂਟ ਜੀ ਕਰਨੀ ਚਾਹੀਦੀ ਹੈ। ਔਰ ਅੱਜ ਦੇ ਯੁੱਗ ਦੇ ਵਿੱਚ ਗੁਰੂ ਬਿਨਾਂ ਗਤੀ ਨਹੀਂ ਜਿਵੇਂ ਹੈ, ਕੋਈ ਭਗਵਾਨ ਸ਼ੰਕਰ ਨੂੰ, ਸਾਡੇ ਗੁਰੂ ਜੀ ਜਿਹੜੇ ਹੈ, ਭਗਵਾਨ ਸ਼ੰਕਰ ਵੀ ਹੈ, ਸਾਡੇ ਪਿਤਾ ਜੀ ਵੀ ਹੈ, ਸਾਨੂੰ ਉਹਨਾਂ ਨੇ ਹੀ ਸਿਖਾਇਆ ਸਭ ਕੁਛ, ਸਾਰਾ ਕੁਛ ਉਹਨਾਂ ਦੇ ਨਿਯਮ ਦੇ ਅਨੁਸਾਰ ਅਸੀਂ ਚੱਲਦੇ ਹਾਂ। ਅਸੀਂ ਉਹਨਾਂ ਨੂੰ ਬਚਪਨ ਤੋਂ ਦੇਖਦੇ ਆ ਰਹੇ ਹਾਂ ਉਹ ਅਤੇ ਉਹ ਸਾਨੂੰ ਸਿਖਾਉਂਦੇ ਵੀ ਹੈ। ਜਿਵੇਂ ਕੋਈ ਗ੍ਰਹਿਣ ਲੱਗ ਗਿਆ ਜਾਂ ਕੋਈ ਚੀਜ਼ ਹੋਰ ਹੋ ਗਈ, ਸ਼ਿਵਰਾਤਰੀ ਹੈ, ਤਾਂ ਸਾਨੂੰ ਉਹ ਸਮਝਾਉਂਦੇ ਆ ਵੀ ਇਹ ਚੀਜ਼ ਇਸ ਕਰਕੇ ਬਣੀ ਹੈ, ਅੱਜ ਗ੍ਰਹਿਣ ਹੈ, ਇੱਦਾਂ ਪੂਜਾ ਕਰਨੀ ਆ, ਅੱਜ ਇਹ ਗ੍ਰਹਿਣ ਹੈ, ਇੱਦਾਂ ਕੋਈ ਦਾਨ ਕਰਨਾ। ਤਾਂ ਉਹ ਜੋ ਕਹਿੰਦੇ ਅਸੀਂ ਉਹਦਾ ਪਾਲਣ ਕਰਦੇ ਹਾਂ। ਸਾਡੀ ਅਗਲੀ ਪੀੜ੍ਹੀ ਵੀ ਇੱਦਾਂ ਹੀ ਕਰੂਗੀ ਜੀ।
ਤੇ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਸ਼ਿਵਰਾਤਰੀ ਤੋਂ ਬਾਅਦ ਪਹਿਲਾ ਸੋਮਵਾਰ ਹੈ ਅੱਜ ਤੇ ਸੰਗਤਾਂ ਦੇ ਵਿੱਚ ਅੱਜ ਵੀ ਕਾਫੀ ਉਤਸ਼ਾਹ ਹੈ, ਉੱਥੇ ਸ਼ਿਵਾਲੇ ਪਹੁੰਚ ਰਹੇ ਨੇ, ਜਲ ਚੜ੍ਹਾ ਰਹੇ ਨੇ।
ਸੰਗਤਾਂ 'ਚ ਇੰਨਾ ਕੁ ਉਤਸ਼ਾਹ ਹੈ ਜੀ, ਕੱਲ੍ਹ ਮੈਂ ਦਸ ਗਿਆਰਾਂ ਜਗ੍ਹਾ 'ਤੇ ਗਿਆ ਜੀ, ਭਗਵਾਨ ਸ਼ੰਕਰ ਦੇ ਭੋਲੇਨਾਥ ਦੇ ਲੰਗਰ ਹੈ। ਅੱਜ ਵੀ ਚੱਲਾ ਜੀ, ਹੁਣ ਦਸ ਸਾਢੇ ਦਸ ਵਜੇ ਨਿਕਲ ਜਾਣਾ ਜੀ ਮੈਂ। ਅਤੇ ਇਹ ਪੰਜਾਬ ਦੀ ਧਰਤੀ ਹੈ ਜੀ, ਇੱਥੇ ਕੋਈ ਭੁੱਖਾ ਨਹੀਂ ਰਹਿ ਰਹਿ ਸਕਦਾ, ਨਾ ਸੋ ਸਕਦਾ। ਜਿਵੇਂ ਤੁਸੀਂ ਕੋਵਿਡ 'ਚ ਦੇਖਿਆ, ਇੱਥੇ ਅਪਾਰ ਲੰਗਰ ਚੱਲਿਆ ਜੀ। ਭਗਵਾਨ ਸ਼ੰਕਰ ਦੀ ਕਿਰਪਾ ਨਾਲ ਜਿੰਨਾ ਕੁ ਸਾਡੇ ਕੋਲ ਹੋ ਸਕਿਆ ਅਸੀਂ ਆਪਣੇ ਸ਼ਿਵਾਲੇ ਵੀ ਲਾਇਆ, ਹੋਰ ਸੰਸਥਾਵਾਂ ਨੂੰ ਵੀ ਕਿਹਾ ਅਤੇ ਕੋਈ ਕਮੀ ਨਹੀਂ ਹੈ। ਬਸ ਸੰਗਤਾਂ ਨੂੰ ਇਹੀ ਹੈ ਵੀ ਆਪਣੇ ਬੱਚਿਆਂ ਨੂੰ ਸ਼ਿਵਾਲੇ ਲੈ ਕੇ ਆਓ ਅਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦੱਸੋ ਇਹ ਸਾਡੇ ਇਸ਼ਟ ਹੈ, ਉਹਨਾਂ ਦੀ ਮਹਿਮਾ ਦੱਸੋ, ਤਾਂ ਉਹਨਾਂ ਨੂੰ ਦਵਾਈਆਂ ਖਾਣ ਦੀ ਲੋੜ ਨਹੀਂ ਡਿਪਰੈਸ਼ਨ ਦੀ। ਅੱਜ ਕੱਲ੍ਹ ਤੁਸੀਂ ਮਹਾਰਾਜ ਦੇ ਧਿਆਨ ਦਸ ਮਿੰਟ ਲਾਓ, ਤੁਹਾਡੇ ਮਾਇੰਡ ਸਵੇਰੇ ਫਰੈਸ਼ ਹੋ ਜਾਏਗਾ ਜੀ। ਔਰ ਮੇਰੀ ਖਾਸ ਕਰਕੇ ਅੱਜ ਕੱਲ੍ਹ ਦੇ ਜਿਹੜੇ ਮਾਂ ਬਾਪ ਹੈ, ਉਹਨਾਂ ਨੂੰ ਇਹੀ ਰਿਕੁਐਸਟ ਹੈ ਵੀ ਤੁਸੀਂ ਕਿਸੇ ਵੀ ਮੰਦਿਰ 'ਚ ਆਪਣੇ ਬੱਚੇ ਨੂੰ ਲੈ ਕੇ ਜਾਓ ਔਰ ਸਨਾਤਨ ਧਰਮ ਦੇ ਬਾਰੇ ਦੱਸੋ ਵੀ ਇਹ ਬਹੁਤ ਵਿਸ਼ਾਲ ਹੈ ਔਰ ਇਹਦਾ ਕੋਈ ਅੰਤ ਹੀ ਨਹੀਂ ਹੈ, ਆਦਿ ਅਨੰਤ ਹੀ ਨਹੀਂ ਹੈ। ਮੇਰੀ ਇਹੀ ਬੇਨਤੀ ਹੈ ਜੀ ਬਸ ਜੀ।
Har har mahadev.
ਜੈ ਭੋਲੇਨਾਥ, ਜੈ ਭੋਲੇਨਾਥ।